ਪਾਠ ਤੇਰ੍ਹਵਾਂ, ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ: ਜਿਹੜੇ ਸ਼ਬਦ ਕਿਰਿਆ ਦਾ ਸਮਾਂ, ਢੰਗ, ਸਥਾਨ, ਪ੍ਰਕਾਰ ਆਦਿ ਬਾਰੇ ਦੱਸਣ, ਉਹ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ, ਮੈਂ ਸਾਰਾ ਕੰਮ ਅੱਜ ਹੀ ਮੁਕਾ ਲਿਆ ਹੈ। ਬਜ਼ੁਰਗ ਹੌਲੀ-ਹੌਲੀ ਤੁਰਦਾ ਹੈ। ਬੱਸ ਅੰਦਰ ਵਾਲੇ ਪਾਸੇ ਖੜ੍ਹੀ ਸੀ। ਅਸੀਂ ਰੋਜ਼ ਸਵੇਰੇ ਸਕੂਲ ਜਾਂਦੇ ਹਾਂ। ਉਪਰੋਕਤ ਵਾਕਾਂ ਵਿੱਚ ਅੱਜ, ਹੌਲੀ-ਹੌਲੀ, ਅੰਦਰ, ਸਵੇਰੇ ਸ਼ਬਦ ਕਿਰਿਆ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਦੇ ਹਨ, ਇਸ ਲਈ ਇਹ ਕਿਰਿਆ ਵਿਸ਼ੇਸ਼ਣ ਹਨ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ। ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਹਨ: ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਰਿਆ ਦੇ ਹੋਣ ਦਾ ਸਮਾਂ ਦੱਸਣ, ਉਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਵੇਂ, ਅਸੀਂ ਪਰਸੋਂ ਅੰਮ੍ਰਿਤਸਰ ਜਾਵਾਂਗੇ। ਸਕੂਲ ਕੱਲ੍ਹ ਬੰਦ ਰਹਿਣਗੇ। ਉਹ ਰੋਜ਼ ਸਵੇਰੇ ਸੈਰ ਕਰਦੇ ਹਨ। ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਰਿਆ ਦਾ ਸਥਾਨ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ, ਉਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਵੇਂ, ਕੁੱਤਾ ਕਮਰੇ ਦੇ ਅੰਦਰ ਬੈਠਾ ਹੈ। ਬੱਚੇ ਕੋਠੇ ਉੱਤੇ ਪਤੰਗ ਉਡਾ ਰਹੇ ਹਨ। ਉਹ ਬਾਹਰ ਸੈਰ ਕਰ ਰਹੇ ਹਨ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਸੇ ਕੰਮ ਦੀ ਗਿਣਤੀ, ਮਾਪ, ਤੋਲ, ਮਿਕਦਾਰ ਆਦਿ ਦੱਸ ਕੇ ਕਿਰਿਆ ਨੂੰ ਆਮ ਤੋਂ ਖਾਸ ਬਣਾਉਣ, ਉਹ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਵੇਂ, ਮੋਹਨ ਨੇ ਜ਼ਿਆਦਾ ਖਾ ਲਿਆ। ਤੁਸੀਂ ਅੱਜ ਘੱਟ ਕੰਮ ਮੁਕਾਇਆ ਹੈ। ਕਿੰਨਾ ਸਾਰਾ ਘਿਓ ਬਚ ਗਿਆ ਹੈ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਕਰਨ ਦਾ ਢੰਗ ਪਤਾ ਲੱਗੇ, ਉਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਵੇਂ, ਛੇਤੀ ਕਰੋ, ਨਹੀਂ ਤਾਂ ਬੱਸ ਚਲੀ ਜਾਵੇਗੀ। ਉਹ ਹੌਲੀ-ਹੌਲੀ ਕੰਮ ਨਿਪਟਾਉਂਦੀ ਹੈ। ਜਲਦੀ ਚੱਲੋ, ਅਸੀਂ ਲੇਟ ਹੋ ਜਾਵਾਂਗੇ। ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦਾ ਕਾਰਨ ਪਤਾ ਲੱਗੇ, ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ, ਉਹ ਖੂਬ ਪੜ੍ਹਿਆ ਤਾਂ ਕਿ ਅੱਵਲ ਆ ਸਕੇ। ਗੁਰਨੂਰ ਨਹੀਂ ਆ ਸਕਦੀ ਕਿਉਂਕਿ ਉਸ ਨੂੰ ਜ਼ਰੂਰੀ ਕੰਮ ਹੈ। ਮਹਿਕ ਪੜ੍ਹੀ ਨਹੀਂ ਸੀ, ਇਸੇ ਲਈ ਉਹ ਪਿੱਛੇ ਰਹਿ ਗਈ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਦਾ ਪਤਾ ਲੱਗੇ, ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ, ਮੈਂ ਤੁਹਾਡੇ ਕੋਲ ਵਾਰ-ਵਾਰ ਨਹੀਂ ਆ ਸਕਦੀ। ਤੁਸੀਂ ਘੜੀ-ਮੁੜੀ ਕਿਉਂ ਆ ਰਹੇ ਹੋ? ਇਸ ਕੱਪੜੇ ਦੀ ਤਹਿ ਤਾਂ ਇਕਹਿਰੀ ਹੀ ਹੈ।
ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਤਕੀਦ, ਪਕਿਆਈ ਜਾਂ ਵਿਸ਼ਵਾਸ ਆਦਿ ਬਾਰੇ ਪਤਾ ਲੱਗੇ, ਉਹ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ, ਜਿਵੇਂ ਸ਼ਾਇਦ ਮੈਂ ਵੀ ਅੰਮ੍ਰਿਤਸਰ ਜਾਵਾਂਗਾ। ਤੁਸੀਂ ਸੱਚਮੁੱਚ ਹੀ ਬਹੁਤ ਨੇਕ ਕੰਮ ਕੀਤਾ ਹੈ। ਮੈਂ ਉਸ ਨੂੰ ਬਿਲਕੁਲ ਨਹੀਂ ਬੁਲਾਵਾਂਗੀ। ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੇ ਹੋਣ ਜਾਂ ਨਾ ਹੋਣ ਸੰਬੰਧੀ ਪਤਾ ਲੱਗੇ, ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ, ਜਿਵੇਂ ਨਹੀਂ, ਮੈਂ ਅੱਜ ਤੁਹਾਡੇ ਕੋਲ ਨਹੀਂ ਆ ਸਕਦਾ। ਉਹ ਤਾਂ ਨਿਰਾ ਗੰਵਾਰ ਹੈ। ਰਮੇਸ਼ ਪੂਰਾ ਬੇਵਕੂਫ ਹੈ। ਆਓ ਦੁਹਰਾਈਏ। ਜਿਵੇਂ ਕਿਰਿਆ ਤੋਂ ਭਾਵ ਹੈ ਕੰਮ ਦਾ ਹੋਣਾ, ਉਸੇ ਤਰ੍ਹਾਂ ਕਿਰਿਆ ਵਿਸ਼ੇਸ਼ਣ ਤੋਂ ਭਾਵ ਹੈ ਕਿਰਿਆ ਦੀ ਵਿਸ਼ੇਸ਼ਤਾ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਹੁੰਦੇ ਹਨ।